ਅਬੋਹਰ ਵਿਖੇ ਉਹ ਪਾਰੀ ਦੇ ਹੋਏ ਕਤਲकांड ਤੋਂ ਬਾਅਦ ਜਿੱਥੇ ਸਿਆਸਤ ਪਖੀ ਹੋਈ ਦੇਸਰੀਆ ਉਤੇ ਹੀ ਦੂਜੇ ਪਾਸੇ ਪੰਜਾਬ ਪੁਲਿਸ ਵੀ ਪੱਬਾ ਪਾਇ ਦੇਸਰੀਆ ਜਿਸ ਦਾ ਅੰਦਾਜ਼ਾ ਇਸ ਗਲਤੋਲ ਗਾਇਆ ਜਾ ਸਕਦਾ ਹੈ ਕਿ ਪੁਲਿਸ ਵੱਲੋਂ ਹਰ ਤਰ੍ਹਾਂ ਦੇ ਹਿਤਿਆਤ ਵਰਤੇ ਜਾ ਰਹੇ ਨੇ ਅਤੇ ਸੁਰੱਖਿਆ ਦੇ ਲਾਜ ਨਾਲ ਥਾ-ਥਾਤੇ ਨਾਕੇ ਵੀ ਲਗਾਏ ਗਏ ਨੇ ਅਤੇ ਅਜੀਆਈ ਕੁਝ ਪਠਾਨਕੋਟ ਵਿਖੇ ਵੀ ਵੇਖਣ ਨੂੰ ਮਿਲਿਆ ਅੱਜ ਦੇ ਚੱਲਿਏ ਕਿ ਪਠਾਨਕੋਟ ਵਿਖੇ ਅੱਜ ਪਠਾਨਕੋਟ ਪੁਲਿਸ ਵੱਲੋਂ ਸ਼ਹਿਰ ਵਿਕੇ ਫਲੈਗ ਮਾਰਚ ਕੱਢਿਆ ਗਿਆ ਅਤੇ ਇਸ ਦੌਰਾਨ ਵੱਡੀ ਗਿਣਤੀ ਚਸੁਰੱਖਿਆ ਦਸਤਿਆਂ ਦੇ ਨਾਲ ਪੁਲਿਸ ਵੱਲੋਂ ਪੂਰੇ ਸ਼ਹਿਰ ਦੇ ਪਜ਼ਾਰਾ ਦਾ ਚੱਕਰ ਲਗਾਇਆ ਗਿਆ ਇਸ ਬੰਦੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ ਨੇ ਦੱਸਿਆ ਕਿ ਪੰਜਾਬ ਵਿਖੇ ਪਿਛਲੇ ਦਿਨੀ ਜੋ ਕਟਨਾਵਾਂ ਵਾਪਰੀਆਂ ਹਨ ਉਸ ਵਜ੍ਹਾ ਨਾਲ ਵਪਾਰੀ ਵਰਗ ਡਰਿਆ ਹੋਇਆ ਮਹਿਸੂਸ ਕਰ ਰਿਹਾ ਅਤੇ ਉਹਨਾਂ ਨੇ ਦੱਸਿਆ ਕਿ ਇਸ ਡਰ ਨੂੰ ਖਤਮ ਕਰਨ ਦੇ ਲਈ ਅਜੀ ਹ ਫਲੈਗ ਮਾਰਚ ਕੱਢਿਆ ਗਿਆ ਤਾਂ ਜੋ ਵਪਾਰੀਆਂ ਨੂੰ ਸਨੇਹਾ ਦਿੱਤਾ ਜਾ ਸਕੇ ਕਿ ਪੰਜਾਬ ਪੁਲਿਸ ਹੜਵੇਲੇ ਉਹਨਾਂ ਦੇ ਨਾਲ ਖੜੀ ਹੈ ਅਤੇ ਉਹਨਾਂ ਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ। ਉਹਨਾਂ ਦੱਸਿਆ ਕਿ ਸੁਰੱਖਿਆ ਦੇ ਲਈ ਸ਼ਹੀਦ ਦੇ ਚਾਰੇ ਪਾਸੇ ਨਾਕੇ ਲਗਾਏ ਗਏ ਨੇ ਅਤੇ ਇਹਨਾਂ ਨਾਕਿਆਂ ਤੇ ਬਾਹਰੀ ਸੂਬਿਆਂ ਤੋਂ ਆਉਣ ਵਾਲੀਆਂ ਗੱਡੀਆਂ ਤੇ ਨਜ਼ਰ ਰੱਖੀ ਜਾ ਰਹੀ ਹੈ ਅਤੇ ਚੈਕਿੰਗ ਵੀ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਵਪਾਰੀ ਕਿਸੇ ਵੀ ਤਰ੍ਹਾਂ ਆਪਣੇ ਆਪ ਨੂੰ ਅਸੁਰੱਖਿਅਤ ਨਾ ਸਮਝਣ। ਪੰਜਾਬ ਪੁਲਿਸ 24 ਘੰਟੇ ਉਹਨਾਂ ਦੀ ਸੇਵਾ ਚ ਹਾਜ਼ਰ ਹੈ ਬਨੇ ਰੋ ਸਾਡੇ ਨਾਲ ਤੇ ਦੇਖਦੇ ਰਹੋ ਪੰਜਾਬ ਜੇ ਕੇ ਨਿਊਜ਼ ਅਸਲ ਇਫਲੈਗ ਵਾਜ ਜੀ ਕਾਲੇ ਅਰੇ ਕੇ ਕੀ ਸੀ ਵਿਸ਼ੇਸ਼ ਲੈ ਕੇ ਤੈਗ ਮੈਡ ਜੀ ਇਹ ਫਲੈਗ ਮਾਰਚ ਦਾ ਰੀਜ਼ਨ ਇਹ ਹੈ ਕਿ ਜਨਰਲ ਸੈਂਸ ਆਫ ਸਿਕਿਉਰਿਟੀ ਜਿਹੜੀ ਆਪਣੀ ਪਠਾਨਕੋਟ ਦੀ ਜਨਤਾ ਨੂੰ ਆਪਾਂ ਦੇਣ ਲਈ ਇਹ ਕਰ ਰਹੇ ਹਾਂ ਕਿਉਂਕਿ ਪਠਾਨ ਪੰਜਾਬ ਚ ਪਿਛਲੇ ਕੁਝ ਦਿਨਾਂ ਚ ਕੁਝ ਏਦਾਂ ਦੀ ਵਾਰਦਾਤ ਹੋਈਆਂ ਜਿਹਦੇ ਤੇ ਖਾਸ ਕਰ ਵਪਾਰੀ ਤਬਕਾ ਮੁਹਾਰੇ ਥੋੜਾ ਡਰ ਪਿਆ ਪਰ ਪਠਾਨਕੋਟ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਆਪਾਂ ਬਿਸਕਰੀ ਮਾਰਕੀਟ ਸੇ ਸ਼ੋਅ ਫੋਰਸ ਕਰ ਰਹੇ ਆ ਅਗਰਵਾਈਜ਼ ਆਪਾਂ ਮਾਰਕੀਟ ਚ ਮਲਟੀਪਲ ਨਾਕੇ ਵੀ ਲਗਾ ਰੱਖੇ ਆ ਤਾਂ ਕਿ ਕਿਸੇ ਨੂੰ ਵੀ ਵਪਾਰੀ ਨੂੰ ਜਾਂ ਅਦਰਵਾਈਜ਼ ਕਿਸੇ ਬੰਦੇ ਨੂੰ ਕੋਈ ਡਰ ਨਾ ਪਿਆ ਜਾਂ ਕੋਈ ਇੱਦਾਂ ਦਾ ਜਿਹੜਾ ਉਹਦੇ ਮਨ ਚ ਧਾਰਨਾ ਨਾ ਆਵੇ ਕਿ ਵੀ ਕੋਈ ਡਰਦਾ ਮਾਹੌਲ ਹੈ ਬਾਕੀ ਪੁਲਿਸ ਜਿਹੜੀ ਹੈ 24 ਘੰਟੇ ਉਹਨਾਂ ਨਾਲ ਖੜੀ ਹੈ ਮੇਰੇ ਨਾਲ ਇਸ ਮਾਰਕੀਟ ਚ ਦੋਨੋਂ ਐਸਐਚਓ 1 ਐਂਡ 2 ਐਂਡ ਇੰਚਾਰਜ ਟ੍ਰੈਫਿਕ ਕੇ ਸਾਰੇ ਮੌਜੂਦ ਹੈ ਜਿਹੜੇ ਕਿ ਖਾਸਕਰ ਮਾਰਕੀਟ ਨਾਲ ਇਹ ਡੀਲ ਕਰਦੇ ਆ ਕਿਉਂਕਿ ਇਹਨਾਂ ਦਾ ਏਰੀਆ ਵੀ ਪੈਂਦਾ ਤੇ ਇਹਨਾਂ ਦੀ ਮੂਵਮੈਂਟ ਵੀ ਇੱਥੇ ਆ ਤੇ ਆਪਾਂ ਜਿਹੜੀ ਹੈ ਦਬੀ ਸ਼ੇ ਕੰਟੀਨਿਊਸਲੀ ਰੱਖਾਂਗੇ ਅੱਗੇ ਵੀ ਤੇ ਦਾ ਜਿਹੜਾ ਬੇਸਿਕ ਰੀਜ਼ਨ ਇਹੀ ਹੈ ਕਿ ਲੋਕਾਂ 'ਚ ਜਿਹੜੀ ਸੈਂਸ ਆਫ ਸਿਕਿਉਰਟੀ ਆਵੇ ਉਹ ਡਰਨ ਨਾ ਤੇ ਇਹ ਸੋਚਣ ਕਿ ਪੁਲਿਸ ਉਹਨਾਂ ਦੇ ਨਾਲ